ਦਾ ਜਵਾਬ ਚੜ੍ਹਦੀ ਕਲਾ ਨਾਲ ਦੇਣਾ ਹੈ। ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ।
ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਤੇ ਗੁਰੂ ਗੋਬਿੰਦ ਸਿੰਘ ਕੇ ਲਾਡਲੇ ਇਕੱਤਰ ਹੋਏ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖੀ ਆਜ਼ਾਦੀ ਹੈ। ਜੇ ਬਾਬਾ ਫਰੀਦ ਜੀ ਨੇ ਪੰਜਾਬੀ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ, ਉਹਨਾਂ ਨੇ ਉਹ ਅਰਬੀ ਤੇ ਕੁਰਾਨ ਤੇ ਕਾਜ਼ੀ ਦਾ ਛੁਟਕਾਰਾ ਦਿੱਤਾ। ਜੇ ਉਹਨਾਂ ਨੇ ਪੰਜਾਬੀ 'ਚ ਪ੍ਰਚਾਰ ਸ਼ੁਰੂ ਕੀਤਾ, ਬਾਹਮਣ ਤੇ ਵੇਦ, ਕੁਰਾਨ ਕੁਰਾਨ ਸਭ ਤੋਂ ਛੁਟਕਾਰਾ ਦੇ ਕੇ ਸਾਡੀ ਆਮ ਸਧਾਰਨ ਮਾਂ ਬੋਲੀ ਦਾ ਵਰਤੋਂ ਕਰਕੇ ਸਾਨੂੰ ਉਹ ਸੋਚ ਤੋਂ ਆਜ਼ਾਦ ਕੀਤਾ ਜਿਹੜੀ ਇੱਕ ਪਾਸੇ ਸਾਨੂੰ ਮਲੇਛ ਸ਼ੂਦਰ ਆਖਦੀ ਸੀ ਤੇ ਦੂਜੇ ਪਾਸੇ ਸਾਨੂੰ ਕਾਫਰ ਕਹਿੰਦੀ ਸੀ। ਜਿੱਥੇ ਗੁਰਸਿੱਖੀ ਮਹਾਰਾਜ ਭਗਤ ਰਵਿਦਾਸ ਸਾਹਿਬ ਦੇ ਹੱਥੇ ਉਹਨਾਂ ਦੀ ਬਾਣੀ ਆਈ, ਉਹਨਾਂ ਨੇ ਸਾਨੂੰ ਸਪਸ਼ਟ ਇੱਕ ਬੇਗਮਪੁਰੇ ਦੇ ਰਾਹ ਤੇ ਤੋਰਤਾ, ਜਿਸ ਅਧੀਨ ਮਨੁੱਖਤਾ ਮੁਕਤੀ ਪਾਉਂਦਾ ਹੈਗਾ ਤੇ ਰਾਜ ਹਲੀਮੀ ਦਾ ਲੈਂਦਾ ਹੈ, ਜਿਸ ਦਾ ਨਿਸ਼ਾਨਾ ਅੱਗੇ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਆਪਣਾ ਬਣਾ ਕੇ ਸਪਸ਼ਟ ਕਿਹਾ, ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਗੁਰਸਿੱਖੀ ਨੂੰ ਆਪਣੇ ਰਾਹ ਦੇ ਉੱਤੇ ਤੋਰਿਆ। ਅੱਜ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ, ਉਹ ਸਾਡੇ ਗੁਰੂ ਸਾਹਿਬਾਨਾਂ ਨੇ ਉਸ ਸਮੇਂ 'ਚ ਸਾਨੂੰ ਬਖਸ਼ਦੇ ਸੀਗੇ, ਜਿੱਥੇ ਹੁਣੇ ਅਸੀਂ ਬੀਬੀਆਂ ਦੇ ਪੱਖ ਦੀ ਇੰਟਰਨੈਸ਼ਨਲ ਵੂਮਨ ਡੇ ਤੇ ਕਾਨਫਰੰਸ ਰੱਖੀ ਹੈ। ਉਹ ਬਰਾਬਰਤਾ ਸਾਨੂੰ ਗੁਰੂ ਨਾਨਕ ਸਾਹਿਬ ਸਾਨੂੰ ਸਪਸ਼ਟ ਕਰਕੇ ਗਏ ਕਿ ਜਿਹੜੀ ਬੀਬੀ ਦੇ ਕੋਖ ਤੋਂ ਬੰਦਾ ਜੰਮਦਾ ਹੈ, ਜਿਹਦੇ ਨਾਲ ਵਿਆਹਕ ਜੀਵਨ ਬਤੀਤ ਕਰਦਾ ਹੈ, ਜਿਹਦੇ ਅਧੀਨ ਰਹਿੰਦਾ ਹੈ, ਉਹ ਬਰਾਬਰ ਕਿਵੇਂ ਨਹੀਂ ਹੋ ਸਕਦੀ। ਅਸੀਂ ਇੱਕੋ ਮਾਨਸ ਕੀ ਜਾਤ ਸਭੇ ਏਕ ਪਛਾਨੋਬੋ, ਇਹ ਸਾਨੂੰ ਹੁਕਮ ਉਸ ਸਮੇਂ ਤੋਂ ਮਿਲਦਾ ਆ ਰਿਹਾ ਹੈ। ਇਹ ਬਰਾਬਰਤਾ ਅੱਗੇ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਜਿਹੜੇ ਬਰਾਬਰ ਕੀਤੇ ਸੀ ਸਰੀਰ ਸੰਭਾਲਣ ਵਾਸਤੇ ਜਿਹੜੇ ਅਖਾੜੇ ਸੀਗੇ, ਉਹ ਵੀ ਸਾਨੂੰ ਬਖਸ਼ੇ ਤੇ ਜਿਹੜੀ ਮਾਂ ਬੋਲੀ ਸਾਡੀ ਸੀ, ਉਹਨੂੰ ਲਿਪੀ ਬਖਸ਼ੀ, ਜਿਹੜੀ ਅੱਜ ਰਾਈਟ ਟੂ ਐਜੂਕੇਸ਼ਨ ਹੈ। ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਸਾਰੀਆਂ ਬਾਣੀਆਂ, ਭਗਤ ਰਵਿਦਾਸ ਮਹਾਰਾਜ ਦੀ ਬਾਣੀ ਜਿਹੜੀ ਪਤਾ ਨਹੀਂ ਕਿੱਥੇ ਖਿੱਲਰ ਜਾਣੀ ਸੀ, ਉਹ ਇਕੱਠੀ ਕਰਕੇ ਉਹ ਪੋਥੀਆਂ ਅੱਗੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦਿੱਤੀਆਂ, ਜਿਨ੍ਹਾਂ ਨੇ ਨਾ ਅਰਬੀ 'ਚ ਤੇ ਨਾ ਸੰਸਕ੍ਰਿਤ 'ਚ, ਦੇਵ ਭਾਸ਼ਾ 'ਚ ਉਹਨਾਂ ਨੇ ਸਾਨੂੰ ਗੁਰਮੁਖੀ ਦੀ ਲਿਪੀ ਬਖਸ਼ ਕੇ ਸਾਨੂੰ ਇਸ ਗੱਲ ਤੋਂ ਵੀ ਆਜ਼ਾਦ ਕੀਤਾ, ਜਿਹੜੇ ਮਨੂ ਸਮ੍ਰਿਤੀ 'ਚ ਕਹਿੰਦੇ ਆ ਕਿ ਕੋਈ ਵੀ ਪੰਡਿਤ ਕਿਸੇ ਸ਼ੂਦਰ ਨੂੰ, ਗਰੀਬ ਨੂੰ ਜੇ ਕੋਈ ਵਿੱਦਿਆ ਦਿੰਦਾ ਹੈ, ਸਿੱਖਿਆ ਦਿੰਦਾ ਹੈ, ਉਹ ਸ਼ਰਧਾ 'ਚ ਨਹੀਂ ਆ ਸਕਦਾ। ਸ਼ੂਦਰਾਂ ਨੂੰ ਮਾੜਾ ਕਹਿ ਕਹਿ ਕੇ ਸਮਾਜ ਦਾ ਵੰਡ ਪਾਇਆ ਹੋਇਆ ਉਹਨੂੰ ਵੀ ਭੰਗ ਕਰਤਾ ਤੇ ਵਿਵੇਕ ਦਾਨ ਜਿਹੜਾ ਰਾਈਟ ਟੂ ਐਜੂਕੇਸ਼ਨ ਹੁਣ ਜਾ ਕੇ ਕਨਸਟੀਟਿਊਸ਼ਨ 'ਚ ਮਿਲਦਾ ਹੈ, ਉਹ ਗੁਰੂ ਅੰਗਦ ਸਾਹਿਬ ਨੇ ਆਪਣੇ ਗੁਰੂ ਨਾਨਕ ਸਾਹਿਬ ਤੋਂ, ਉਹਨਾਂ ਤੋਂ ਪਹਿਲਾਂ ਭਗਤਾਂ ਤੋਂ ਲੈ ਕੇ ਸਾਨੂੰ ਇੱਕ ਪੜ੍ਹੀ ਲਿਖੀ ਕੌਮ ਬਣਾਤਾ, ਬੀਬੀਆਂ ਦੇ ਹੱਕ ਬਰਾਬਰ ਕਰਤੇ, ਵਖਰੇਵੇਂ ਖਤਮ ਕਰਤੇ। ਸਾਧ ਸੰਗਤ ਜੀ, ਇਹੀ ਸੋਚਾਂ ਅੱਗੇ ਗੁਰੂ ਅਮਰਦਾਸ ਸਾਹਿਬ ਨੇ ਜਿਹੜੀਆਂ ਬੀਬੀਆਂ ਮੰਜੀਆਂ ਤੇ ਸਥਾਪਿਤ ਕੀਤੀਆਂ, ਉਹਨਾਂ ਦੇ ਵੀ ਹੱਥ ਮਜ਼ਬੂਤ ਕੀਤੇ ਕਿ ਤੁਸੀਂ ਜਾ ਕੇ ਆਪਣੇ ਕੌਮ ਦੀ ਨੁਮਾਇੰਦਗੀ ਕਰ ਸਕਦੇ ਹੋ। ਇਸ ਕਰਕੇ ਅੱਜ ਭਾਵੇਂ ਬੀਬੀ ਰਜਿੰਦਰ ਕੌਰ ਜੀ ਨਹੀਂ ਆਏ, ਪਰ ਹੋਰ ਬੀਬੀਆਂ ਉਰੇ ਹੈਗੀਆਂ, ਉਹ ਸਾਡੇ ਵਿਮਨ ਵਿੰਗ ਦੀਆਂ ਪ੍ਰਧਾਨ ਹੈ ਤੇ ਸਾਡੇ ਕੌਮ ਦੇ ਬਿਲਕੁਲ ਬਰਾਬਰ ਦੇ ਹਿੱਸੇਦਾਰ ਅਸੀਂ ਮੰਨਦੇ ਹਾਂ। ਕੋਈ ਜਾਤ ਪਾਤ ਨਹੀਂ, ਕੋਈ ਫਰਕ ਨਹੀਂ, ਸਭੀ ਅਸੀਂ ਇੱਕ ਹੈਗੇ ਹਾਂ। ਸਾਧ ਸੰਗਤ ਜੀ, ਜਿੱਥੇ ਗੁਰੂ ਸਾਹਿਬ ਨੇ ਇਹ ਸਾਡੇ ਤੋਰ ਤੋਰੇ, ਉੱਥੇ ਗੁਰੂ ਰਾਮਦਾਸ ਸਾਹਿਬ ਦੇ ਸਰੋਵਰ 'ਚ ਜਦ ਆਪਾਂ ਇਸ਼ਨਾਨ ਕਰਕੇ ਪਿੰਡੇ ਇੱਕੋ ਪਾਣੀ 'ਚ ਡੁਬੋਂਦੇ ਆਂ ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਕੋਈ ਵਖਰੇਵਾ ਨਹੀਂ ਰੱਖਦੇ। ਸਾਡੇ ਪਿੱਛੇ ਅੱਜ ਸਰੋਵਰ ਸਾਹਿਬ ਹੈਗੇ, ਇਹ ਸਰੋਵਰ ਵੀ ਇਹੀ ਅਹਿਸਾਸ ਕਰਦੇ ਆ। ਜਿੱਥੇ ਗੁਰੂ ਅਰਜਨ ਸਾਹਿਬ ਨੇ ਗੁਰਗੱਦੀ ਸੰਭਾਲੀ, ਪੋਥੀਆਂ ਸੰਭਾਲੀਆਂ, ਉੱਥੇ ਗੁਰੂ ਨਾਨਕ ਸਾਹਿਬ ਦੀ ਬਣਤਰ ਸ਼ੁਰੂ ਕੀਤੀ। ਮੁਗਲ ਹਕੂਮਤ ਨੇ ਉਹਨਾਂ ਨੂੰ ਤਸੀਹੇ ਤਸ਼ੱਦਦ ਨਾਲ ਤੱਤੇ ਤਵਿਆਂ ਤੇ ਬਿਠਾਇਆ। ਪਹਿਲੀ ਸ਼ਹਾਦਤ ਇਹ ਵੱਧ ਦੀ ਬਰਾਬਰਤਾ ਦੀ ਸੋਚ ਵਾਸਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ, ਜਿਸ ਵਿੱਚੋਂ ਇਸ ਧਰਤੀ ਤੇ ਅਕਾਲ ਤਖਤ ਸਾਹਿਬ ਵਸਾਉਣ ਵਾਲੇ, ਇਸ ਧਰਤੀ ਦੇ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੀ ਸੋਚ ਨਾਲ ਸਾਨੂੰ ਕੱਲੀ ਨਾਮ ਸਿਮਰਨ ਨਹੀਂ, ਪਰ ਦੁਨੀਆ 'ਚ ਬੀਤਦੇ ਜ਼ੁਲਮ ਦਾ ਬਰਖਲਾਫ ਖੜਾ ਹੋਣ ਵਾਸਤੇ ਕਿਹਾ।
ਜੰਗਾਂ ਉਹਨਾਂ ਨੇ ਲੜੀਆਂ, ਉਹਨਾਂ ਨੇ ਅੰਮ੍ਰਿਤਸਰ 'ਚ, ਕਰਤਾਰਪੁਰ 'ਚ, ਉਹਨਾਂ ਨੇ ਫਗਵਾੜੇ 'ਚ ਤੇ ਇੱਥੇ ਆ ਕੇ ਕੀਰਤਪੁਰ ਸਾਹਿਬ ਜਾ ਕੇ ਅਕਾਲ ਤਖਤ ਸਾਹਿਬ ਵਸਾਤੇ। ਸਾਧ ਸੰਗਤ ਜੀ, ਗੁਰੂ ਹਰਰਾਏ ਸਾਹਿਬ ਨੇ ਇੱਥੇ ਵਾਤਾਵਰਣ 'ਚ ਕਿਵੇਂ ਰਹਿਣਾ, ਤੁਸੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹੋ ਵਾਤਾਵਰਣ ਬਾਰੇ, ਜਲ ਜਲ ਤੋਰੀ, ਵਾਤਾਵਰਣ, ਹਵਾ ਕਿੰਨੀ ਵਾਰੀ ਸਾਨੂੰ ਦੱਸਿਆ ਜਾਂਦਾ ਹੈ, ਪਰ ਇਹ ਭਾਰਤ ਦੇਸ਼ ਨੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਕਮਜ਼ੋਰ ਕਰਨ ਵਾਸਤੇ ਅੱਜ ਉਰੇ ਕੋਈ ਜਲ ਵੀ ਨਹੀਂ ਛੱਡਿਆ, ਚੱਕ ਕੇ ਸਾਰਾ ਰੇਗਿਸਤਾਨ ਰਾਜਸਥਾਨ 'ਚ ਡੋਲਤਾ। ਹੁਣ ਕਹਿੰਦਾ ਹੈ ਕਿ ਸਰਸਵਤੀ ਨਦੀ ਵਗਦੀ ਸੀਗੀ ਤੇ ਸਾਡੇ ਇਤਿਹਾਸਕ ਨਦੀਆਂ ਨੂੰ ਉਹ ਵੀ ਚੋਰੀ ਕਰਕੇ ਗੁਜਰਾਤ ਲੈ ਕੇ ਜਾਣਾ ਚਾਹੁੰਦਾ ਹੈ। ਸਾਧ ਸੰਗਤ ਜੀ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਸਿੱਖੀ ਦਾ ਵਾਂਗਡੋਰ ਸੰਭਾਲਿਆ, ਦਿੱਲੀ ਜਾ ਕੇ ਉਹਨਾਂ ਨੇ ਉਹ ਸੇਵਾ ਨਿਭਾਈ, ਜਿਵੇਂ ਕੋਵਿਡ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਨੇ ਮਰੀਜ਼ਾਂ ਦੀ ਮਦਦ ਕਰਨੀ ਸੀ, ਉਹਨਾਂ ਨੇ ਉੱਥੇ ਜਿਹੜਾ ਦਾਣੇ ਦਾ ਰੋਗ ਸੀ ਉਹਦੇ ਵਿੱਚ ਮਰੀਜ਼ਾਂ ਦੀ ਮਦਦ ਕੀਤੀ। ਆਪ ਉਸੇ ਤਰ੍ਹਾਂ ਜੋਤੀ ਜੋਤ ਹੋਏ ਔਰ ਫੇਰ ਬਾਬਾ ਬਕਾਲਾ ਕਹਿ ਕੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਹਿੰਦੂ ਤੰਗ ਹੋ ਰਹੇ ਸੀ ਬਾਹਮਣ, ਉਹਨਾਂ ਦੇ ਪੱਖ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਉਹ ਲਾਲ ਕਿਲੇ ਜਿਹਦੇ ਉੱਤੇ ਸੰਦੀਪ ਸਿੰਘ ਸਿੱਧੂ ਨੇ, ਸਾਡੇ ਜਥੇਦਾਰਾਂ ਨੇ ਝੰਡਾ ਚਲਾਇਆ ਸੀ ਖਾਲਸੇ ਦਾ, ਉਹਦੇ ਸਾਹਮਣੇ ਜਾ ਕੇ ਆਪਣੇ ਬਿਆਨ ਕੀਤੇ ਕਿ ਇਹ ਤੁਸੀਂ ਮਨੁੱਖਤਾ ਦੇ ਵਿਰੁੱਧ ਕੰਮ ਕਰ ਰਹੇ ਹੋ। ਸਾਧ ਸੰਗਤ ਜੀ, ਉੱਥੇ ਸਜ਼ਾਏ ਮੌਤ ਸੁਣ ਕੇ ਘਬਰਾਏ ਨਹੀਂ, ਸੀਸ ਗਵਾਉਣਾ ਮਨਜ਼ੂਰ ਹੋਇਆ ਪਰ ਆਪਣੀ ਸੋਚ ਥੱਲੇ ਨਹੀਂ ਕੀਤੀ। ਮਨੁੱਖਤਾ ਦੇ ਅਧੀਨ ਦੱਸੋ ਹਿਊਮਨ ਰਾਈਟਸ ਤੋਂ ਵੱਧ ਇਹ ਕੰਮ ਕੀ ਹੋ ਸਕਦਾ ਹੈਗਾ? ਜਿਹੜੇ ਦਸਮ ਪਿਤਾ ਨੇ ਆਪਣੇ ਪਿਤਾ ਦਾ ਸੀਸ ਸਵੀਕਾਰ ਕੀਤਾ, ਇੱਥੇ ਉਹਨੇ ਜੰਗਾਂ ਸ਼ੁਰੂ ਕੀਤੀਆਂ ਭਗਨੀ ਦੇ ਵਿੱਚ ਪੌਂਟਾ ਸਾਹਿਬ, ਫੇਰ ਮੁੜ ਕੇ ਇੱਥੇ ਪਹਾੜੀ ਰਾਜਿਆਂ ਦੇ ਵਿਰੋਧ ਉਹਨਾਂ ਦੇ ਨਾਲ ਜਿਹੜੀ ਮੁਗਲ ਹਕੂਮਤ ਸੀ ਉਹਨਾਂ ਨਾਲ ਜੰਗਾਂ ਲੜੀਆਂ ਤੇ ਜਿੱਦਣ ਉਹਨਾਂ ਨੇ ਇਕੱਠੇ ਹੋ ਕੇ ਮੁਗਲਾਂ ਦੇ ਬਰਖਲਾਫ ਜੰਗ ਲੱਗਣ ਦਾ ਫੈਸਲਾ ਕੀਤਾ ਤੇ ਉੱਚ ਜਾਤੀ ਦੇ ਰਾਜਪੂਤ ਕਹਿੰਦੇ ਅਸੀਂ ਤੁਹਾਡੀ ਪੰਗਤ 'ਚ ਨਹੀਂ ਬੈਠ ਸਕਦੇ। ਹੁਣ ਗੁਰੂ ਸਾਹਿਬ ਜਾਣੋ ਜਾਣ ਸੀਗੇ, ਉਹਨਾਂ ਨੂੰ ਕਿਹੜਾ ਨਹੀਂ ਸੀ ਪਤਾ ਕਿ ਸਾਡੇ ਉਰੇ ਕੀ ਹੋਣਾ ਹੈਗਾ ਜੇ ਅਸੀਂ ਇਹਨਾਂ ਨਾਲ ਸਮਝੌਤੇ ਤੋੜਦੇ ਆਂ, ਇਹਨਾਂ ਨੇ ਵਜ਼ੀਰ ਖਾਨ ਨਾਲ ਹੋ ਜਾਣਾ ਹੈ ਤੇ ਸਾਡੇ ਕੌਮ ਨੂੰ ਖਤਮ ਕਰ ਦੇਣਾ ਹੈ। ਉਹਨਾਂ ਨੇ ਆਪਣਾ ਲੰਗਰ ਦੀ ਮਰਿਆਦਾ ਨਹੀਂ ਤੋੜੀ, ਬਿਲਕੁਲ ਨਹੀਂ ਤੋੜੀ ਤੇ ਜਾਤ ਪਾਤ ਦੇ ਬਰਖਲਾਫ ਆਪਣਾ ਸਰਬੰਸ ਦਾਨ ਕਰਤਾ। ਇੱਥੇ ਜੰਗਾਂ ਲੜੀਆਂ ਵਜ਼ੀਰ ਖਾਨ ਨਾਲ, ਚਮਕੌਰ 'ਚ, ਸਮਰਾਲੇ, ਫੇਰ ਜਾ ਕੇ ਸਾਡੇ ਜਿੱਥੇ 40 ਮੁਕਤੇ ਮੁਕਤਸਰ ਹੋਏ।
ਜਿੱਥੇ ਇਹ ਜੰਗਾਂ ਲੜੀਆਂ ਦਮਦਮਾ ਸਾਹਿਬ ਤੇ, ਉੱਥੇ ਸਾਨੂੰ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਸਾਨੂੰ ਬਖਸ਼ ਕੇ ਗਏ, ਜਿਨ੍ਹਾਂ ਵਿੱਚ ਬਾਣੀ ਉਹਨਾਂ ਨੇ ਆਪਣੀ ਨਹੀਂ ਹੋਰ ਗੁਰੂਆਂ ਦੀ ਬ- ਅ, ਦਰਜ ਕੀਤੀ, ਭਗਤਾਂ ਦੀ ਕੀਤੀ। ਸਾਧ ਸੰਗਤ ਜੀ, ਹਰਗੋਬਿੰਦ ਪਾਤਸ਼ਾਹ ਦਾ ਵਸਾਇਆ ਅਕਾਲ ਤਖਤ, ਉਹਦੇ ਵਿੱਚ ਤੁਸੀਂ ਦੇਖੋ ਅੱਜ ਕਿੰਨਾ ਵਿਘਨ ਪਾਤਾ। ਕਿਉਂ? ਕਿਉਂਕਿ ਜਿਹੜਾ ਸਾਡਾ ਜਮਹੂਰੀਅਤ ਢਾਂਚਾ ਹੈ, ਉਹਦੇ ਵਿੱਚ ਹੁਣ ਭਾਰਤ ਦੇਸ਼ ਨੇ ਬਹੁਤ ਵੱਡੀ ਹਮਲੇ ਕਰਤੇ। ਆਜ਼ਾਦੀ ਤੋਂ ਬਾਅਦ ਸਿਰਫ 8 ਵਾਰੀਆਂ ਚੋਣਾਂ ਹੋਈਆਂ ਤੇ ਮੌਕੇ ਤੇ ਹੁਣ 13 ਸਾਲ ਹੋ ਗਏ ਚੋਣ ਨਹੀਂ ਕੀਤੇ। ਅਕਾਲ ਤਖਤ ਦੇ ਜਥੇਦਾਰ ਡਾਮਾਡੋਲ ਹੋ ਰਹੇ ਹੈ। ਸਾਨੂੰ ਇਹ ਗੁਰੂਆਂ ਦੀ ਤੋਰੀ ਹੋਈ ਤਖਤ, ਗੁਰੂ ਸਾਹਿਬ ਦੇ ਗੁਰਦੁਆਰੇ, ਇਹਨਾਂ ਨੂੰ ਸੰਭਾਲਣ ਵਾਸਤੇ ਮੁੜ ਯਤਨ ਕਰਨਾ ਹੈਗਾ। ਥੋੜਾ ਜਿਹਾ ਤਬੀਅਤ ਹੋਣ ਖਰਾਬ ਹੋਣ ਕਰਕੇ ਮੈਂ ਆਗਿਆ ਮੰਗਦਾ ਹਾਂ ਕਿ ਆਸ ਰੱਖਦਾ ਇਕੱਠੇ ਹੋ ਕੇ ਗੁਰੂ ਘਰਾਂ ਦੀ ਸੰਭਾਲ ਵਾਸਤੇ ਆਪਾਂ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।